ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਕੱਟ ਕਰ ਰਹੇ ਹਾਂ ਸਲਵਾਰ। ਵੈਸੇ ਤਾਂ ਨਾਰਮਲ ਸਲਵਾਰ ਹੀ ਆ, ਬਟ ਇਹ ਜਿਹੜਾ ਕੱਪੜਾ, ਇਹ ਆਪਣੇ ਕੋਲੇ ਕੱਪੜਾ ਜਿਹੜਾ ਹੁੰਦਾ ਵੱਡੇ ਪਣੇ ਦੇ ਵਿੱਚ ਉਹ ਸੀਗਾ। ਆਪਣੇ ਕੋਲੇ ਕਮੀਜ਼ ਦਾ ਕੱਪੜਾ ਤਾਂ ਅਲੱਗ ਤੋਂ ਸੀਗਾ, ਬਟ ਜਿਹੜਾ ਸਲਵਾਰ ਦਾ ਕੱਪੜਾ ਉਹ ਇੰਨਾ ਕੁ ਸੀਗਾ। ਉਹਦੇ ਵਿੱਚੋਂ ਆਪਾਂ ਦੇਖਦੇ ਹਾਂ ਕਿ ਇਹਦੇ ਵਿੱਚੋਂ ਕਿਵੇਂ ਆਪਾਂ ਗੋਡੇ ਮਤਲਬ ਕੁੰਦੇ ਕੱਢੀਏ ਤੇ ਕਿਵੇਂ ਆਪਾਂ ਇਹਦੇ ਵਿੱਚੋਂ ਬੈਲਟ ਕੱਢੀਏ। ਪਹਿਲਾਂ ਆਪਾਂ ਗੋਡੇ ਕੱਟ ਕਰ ਰਹੇ ਸੀ। ਆਪਾਂ ਜਿਹੜੀ ਇਹ ਉਹਦੀ ਮੂਹਰੀ ਦੀ ਚੌੜਾਈ ਆ ਉਹ ਰੱਖਣੀ ਸੀ ਆਪਾਂ 7 ਇੰਚ, 7 ਪਲੱਸ 1.5, 8.5 ਆਪਾਂ ਰੱਖਣਾ ਹੈ ਕੱਪੜਾ। ਇਹ ਆਪਾਂ ਇੱਥੋਂ 6.5 ਇੰਚ ਦੇ ਜਿਹੜੇ ਗੋਡੇ ਪਾਵਾਂਗੇ। ਦੇਖੋ, 6.5 ਇੰਚ ਆਪਾਂ ਰੱਖੇ ਨੇ। ਆਪਣੀ ਸਲਵਾਰ ਦੀ ਲੈਂਥ ਹੈਗੀ ਸੀ 37 ਇੰਚ। ਉਹਦੇ ਵਿੱਚ ਆਪਾਂ ਜਿਵੇਂ 3 ਪਲੱਸ ਕੀਤਾ, ਪਹਿਲਾਂ ਵੀ ਤੁਹਾਨੂੰ ਵੀਡੀਓਜ਼ ਦੇ ਵਿੱਚ ਦੱਸਿਆ ਹੋਇਆ, ਉਹਨਾਂ ਨੂੰ ਦੇਖ ਲਓ ਜੇ ਕਿਸੇ ਨੇ ਨਹੀਂ ਦੇਖੀਆਂ ਤਾਂ। ਆਪਾਂ ਇਹ ਗੋਡੇ ਕੱਟ ਰਹੇ ਹਾਂ 33 ਇੰਚ ਦੇ। ਇਧਰ ਨੂੰ ਆਪਾਂ ਰੱਖਿਆ ਹੈਗਾ 6.5 ਇੰਚ। ਆਪਾਂ ਇਹਦੀ ਕਟਿੰਗ ਕਰ ਰਹੇ ਹਾਂ। ਇਹ 33 ਇੰਚ ਆਪਾਂ ਗੋਡੇ ਇਸ ਕਰਕੇ ਰੱਖੇ ਆ ਕਿਉਂਕਿ ਆਪਣੀ ਸਲਵਾਰ ਦੀ ਲੈਂਥ ਸੀਗੀ 37 ਇੰਚ। ਆਪਾਂ ਉਹਦੇ ਵਿੱਚ 3 ਇੰਚ ਜਿਹੜਾ ਕੱਪੜਾ ਉਹ ਐਡ, ਮਤਲਬ ਸਿਲਾਈ ਦਾ ਐਡ ਕਰਦੇ ਹੁੰਦੇ ਆ ਮਾਰਜਨ, ਤੇ 37 ਪਲੱਸ 3 40 ਇੰਚ ਰਹਿ ਗਿਆ। 40 ਦੇ ਵਿੱਚੋਂ ਆਪਾਂ ਸਿੱਧੀ 7 ਇੰਚ ਦੀ ਜਿਹੜੀ ਬਿਲਟ ਕੱਢ ਦਿੰਨੇ ਹੁੰਨੇ ਆ, ਪਿੱਛੇ ਆਪਣੇ ਕੋਲੇ ਰਹਿ ਗਿਆ 33 ਇੰਚ। 33 ਇੰਚ ਦੇ ਆਪਾਂ ਗੋਡੇ ਕੱਟ ਕਰ ਲਏ। 33 ਇੰਚ ਦੇ ਆਪਾਂ ਨਾਲ ਇਧਰ ਕੁੰਦੇ ਕੱਟ ਕਰਾਂਗੇ। ਆਪਣੇ ਕੋਲੇ ਹੁਣ ਜਿਹੜੇ ਗੋਡੇ ਨੇ ਉਹ ਆਪਾਂ ਕੱਟ ਕਰ ਚੁੱਕੇ ਆ। ਆਪਾਂ ਬੈਲਟ ਦਾ ਕੱਪੜਾ ਦੇਖਣਾ ਕਿ ਆਪਾਂ ਇਹਦੇ ਵਿੱਚੋਂ ਕਿੱਥੋਂ ਕੱਟ ਕਰ ਸਕਦੇ ਆ। ਬੈਲਟ ਆਪਾਂ ਰੱਖਣੀ ਆ, ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ 7 ਇੰਚ ਉਹਦੀ ਲੰਬਾਈ ਰੱਖਣੀ ਆ, ਚੌੜਾਈ ਆਪਾਂ ਬੈਲਟ ਦੀ ਰੱਖਣੀ ਆ 20 ਇੰਚ, ਤਾਂ ਆਪਾਂ ਉਹਦੇ ਵਿੱਚ 1 ਇੰਚ ਜਿਹੜਾ ਮਾਰਜਨ ਆ ਉਹ ਸਿਲਾਈ ਦਾ ਐਡ ਕਰਾਂਗੇ। ਇਹ ਦੇਖੋ, ਆਪਾਂ 7 ਇੰਚ ਦੇ ਉੱਪਰ ਨਿਸ਼ਾਨ ਲਗਾ ਰਹੇ ਹਾਂ। ਹੋਰ ਵੀ ਆਪਣੇ ਪੇਜ ਦੇ ਉੱਪਰ ਬਹੁਤ ਸਾਰੀਆਂ ਸਿਲਾਈ ਦੀਆਂ ਵੀ ਵੀਡੀਓਜ਼ ਨੇ, ਹੋਰ ਵੀ ਵੀਡੀਓਜ਼ ਨੇਗੀਆਂ, ਉਹਨਾਂ ਨੂੰ ਤੁਸੀਂ ਦੇਖ ਸਕਦੇ ਹੋ, ਚੈੱਕ ਕਰ ਸਕਦੇ ਹੋ। ਕਮੀਜ਼ ਕਟਿੰਗ ਦੀਆਂ ਵੀ ਵੀਡੀਓਜ਼ ਨੇਗੀਆਂ, ਉਹਨਾਂ ਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ। ਇਹ ਆਪਾਂ ਬੈਲਟ ਸੀਗੀ ਜਿਵੇਂ ਰੱਖਣੀ ਸੀਗੀ ਆਪਾਂ 21 ਇੰਚ ਤਿਆਰ, ਆਪਾਂ 1 ਇੰਚ ਉਹਦੇ ਵਿੱਚ ਸਿਲਾਈ ਦਾ ਐਡ ਕਰਾਂਗੇ। ਆਪਾਂ ਰੱਖਾਂਗੇ ਜੀ ਇੱਥੋਂ 22 ਇੰਚ। ਇਹ ਦੇਖੋ, ਆਪਾਂ ਇਹਨੂੰ ਬੈਲਟ ਨੂੰ ਵੀ ਆਪਾਂ ਹੁਣ ਇਹਦੇ ਨਾਲ ਹੀ ਕੱਟ ਕਰ ਲਿਆ। ਇਹ ਆਪਣੇ ਕੋਲੇ ਆ ਗਈ ਜੀ ਬੈਲਟ। ਇਹ ਆਪਣੇ ਕੋਲੇ ਐਕਸਟਰਾ ਮਾਰਜਨ ਬਚ ਗਿਆ ਸੀਗਾ, ਇਹਨੂੰ ਆਪਾਂ ਕਰ ਦਾਂਗੇ ਕੱਟ। ਹੁਣ ਆਪਾਂ ਇਹਦੇ ਵਿੱਚੋਂ ਜਿਹੜੇ ਕੁੰਦੇ ਨੇ ਉਹਨਾਂ ਨੂੰ ਕੱਟ ਕਰਨਾ। ਕੁੰਦੇ ਆਪਣੇ ਕੋਲੇ ਸੇਮ ਆਪਾਂ ਉਵੇਂ 33 ਇੰਚ ਰੱਖਣੇ। ਆਪਾਂ ਇਧਰ 33 ਇੰਚ ਦੇ ਉੱਪਰ ਨਿਸ਼ਾਨ ਲਗਾ ਲਾਂਗੇ ਪਹਿਲਾਂ, ਤੇ ਇੱਥੇ ਜਾ ਰਿਹਾ ਆਪਣਾ 33 ਇੰਚ ਨਿਸ਼ਾਨ ਲਾਇਆ। ਇਸ ਸਾਈਡ ਨੂੰ ਆਪਾਂ 2 ਇੰਚ ਲਗਾਵਾਂਗੇ।
ਫਿਰ ਆਪਾਂ ਸੇਮ ਦੂਸਰੀ, ਹਾਂਜੀ, ਇੱਥੇ ਆਪਾਂ ਸੇਮ 2 ਇੰਚ ਤੇ ਨਿਸ਼ਾਨ ਲਗਾ ਲਾਂਗੇ। ਫਿਰ ਆਪਾਂ ਉਵੇਂ ਸੇਮ ਜਿਵੇਂ ਆਪਾਂ ਪਹਿਲਾਂ ਸਲਵਾਰ cutting ਕਰਦੇ ਹਾਂ, ਇਧਰੋਂ ਉਧਰ ਐਂਚੀ ਟੇਪ ਰੱਖ ਕੇ ਆਪਾਂ ਇਹਦੀ ਸਲਵਾਰ ਦੀ ਕੀ ਕਰ ਦਾਂਗੇ, cutting ਕਰ ਦਾਂਗੇ। ਉਧਰ ਆਪਾਂ ਐਂਚੀ ਟੇਪ ਉਧਰ ਸਾਈਡ ਤੇ ਰੱਖ ਲਿਆ, ਇਧਰੋਂ ਆਪਾਂ ਇਦਾਂ ਨਿਸ਼ਾਨ ਨੂੰ ਜਿਹੜਾ ਮਿਲਾ ਦਾਂਗੇ। ਐਂਚੀ ਟੇਪ ਆ ਜਿਹੜਾ ਆਪਾਂ ਥੋੜਾ ਸਹੀ ਜੇ ਰੱਖਣਾ, ਇਹ ਆਪਣੇ ਇੱਥੇ ਇਦਾਂ ਕਰਕੇ ਨਿਸ਼ਾਨ ਇਹਦੇ ਜਿਹੜੇ ਬਿਲਕੁਲ ਸਹੀ ਆ ਜਾਣਗੇ। ਇਹ ਜਿਹੜੇ ਨਿਸ਼ਾਨ ਆ ਤੁਸੀਂ ਐਂਚੀ ਟੇਪ ਨਾਲ ਵੀ ਲਗਾ ਸਕਦੇ ਹੋ। ਅਗਰ ਸਕੇਲ ਵਗੈਰਾ ਨਾਲ ਲਗਾਉਣੇ ਆ, ਦਿੱਕਤ ਆਉਂਦੀ ਐਂਚੀ ਟੇਪ ਰੱਖਣ ਦੇ ਵਿੱਚ, ਉਹ ਤਾਂ ਵੀ ਆਪਾਂ ਉਹਦੇ ਨਾਲ ਵੀ ਲਗਾ ਸਕਦੇ ਹਾਂ। ਇਹ ਆਪਾਂ ਇਹਦੀ ਕਰਤੀ ਜੀ cutting. ਫਿਰ ਸੇਮ ਆਪਾਂ ਜਿਵੇਂ ਪਹਿਲਾਂ cutting ਕਰਦੇ ਉਵੇਂ ਆਪਾਂ ਇਹਦੀ ਝੋਲੀ ਕੱਟ ਕਰ ਲਾਂਗੇ ਜੀ। ਇਹ ਸੀਗੀ ਅੱਜ ਦੀ cutting ਦੀ ਸਲਵਾਰ ਦੀ ਵੀਡੀਓ। ਅਗਰ ਆਪਣੇ ਕੋਲੇ ਕੱਪੜਾ ਜਿਹੜਾ ਉਹ ਘੱਟ ਆ ਜਾਂ 3.5 ਮੀਟਰ ਜਿਹੜਾ ਪਣੇ ਦੇ ਵਿੱਚ, ਵੱਡੇ ਪਣੇ ਦੇ ਵਿੱਚ ਮਤਲਬ ਹੈਗਾ, ਕੱਪੜਾ 3 ਮੀਟਰ ਹੁੰਦਾ ਆਪਣੇ ਕੋਲੇ, ਉਹਦਾ ਪਣਾ ਜਿਹੜਾ ਉਹ ਵੱਡਾ ਹੁੰਦਾ, ਇਦਾਂ ਆਪਾਂ ਉਹਦੀ cutting ਕਰ ਸਕਦੇ ਹਾਂ। ਸਲਵਾਰ ਆ ਜਿਹੜੀ ਥੋੜੀ ਹਲਕੀ ਤਾਂ ਜ਼ਰੂਰ ਬਣੂਗੀ, ਪਰ ਆਪਣੇ ਕੋਲੇ ਸਲਵਾਰ ਆ ਜਿਹੜੀ ਉਹ ਪ੍ਰੋਪਰ ਬਣ ਕੇ ਤਿਆਰ ਹੋ ਜੂਗੀ ਜੀ। ਹੋਰ ਵੀਡੀਓਜ਼ ਨੂੰ ਵੀ ਦੇਖੋ ਜੀ। ਵੀਡੀਓ ਨੂੰ ਦੇਖਣ ਦੇ ਲਈ ਧੰਨਵਾਦ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।